ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬੜੇ ਸੋਹਣੇ ਪ੍ਰਿੰਟਾਂ ਨਾਲ ਤੇ ਬਰਬਰੀ ਜਿਹੜਾ ਅੱਜ ਕੱਲ੍ਹ ਫੈਬਰਿਕ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਤੇ ਭੈਣਾਂ ਉਸ ਸੂਟਾਂ ਦੀਆਂ, ਉਹਨਾਂ ਦੇ ਪ੍ਰਿੰਟਾਂ ਦੀਆਂ, ਨਵੇਂ-ਨਵੇਂ ਡਿਜ਼ਾਈਨਾਂ ਦੀਆਂ ਤੇ ਨਵੇਂ-ਨਵੇਂ ਰੰਗਾਂ ਦੀ ਬਹੁਤ ਡਿਮਾਂਡ ਕਰ ਰਹੀਆਂ ਨੇ। ਕੁਝ ਕਲੈਕਸ਼ਨਾਂ ਪਹਿਲੇ ਵੀ ਹੈਗੀਆਂ ਸੀ, ਬਟ ਵੀਡੀਓ ਵਿੱਚ ਪਹਿਲੀਆਂ ਜੋ ਵੀਡੀਓ ਆਈਆਂ ਅੱਜ ਤੋਂ ਪਹਿਲਾਂ, ਉਹਨਾਂ ਵਿੱਚ ਮੈਂ ਐਡ ਨਹੀਂ ਕਰ ਪਾਈ। ਅੱਜ ਦੀ ਵੀਡੀਓ ਦੇ ਵਿੱਚ ਕੁਝ ਬਰਬਰੀ ਦੀਆਂ ਜਿਹੜੀਆਂ ਬਰਬਰੀ ਦਾ ਅੱਜ ਕੱਲ੍ਹ ਫੈਬਰਿਕ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ, ਉਹਦੀਆਂ ਕਲੈਕਸ਼ਨਾਂ ਹੈਗੀਆਂ ਨੇ। ਤੋਂ ਵੀਡੀਓ ਨੂੰ ਲਾਸਟ ਤੱਕ ਵੇਖਿਓ, ਉਹ ਕਲੈਕਸ਼ਨਾਂ ਅੱਗੇ ਜਾ ਕੇ ਆਉਣਗੀਆਂ। ਇਹ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਤੁਹਾਨੂੰ ਸੱਤ ਸੌ ਅੱਠ ਸੌ ਰੁਪਏ ਦੇ ਵਿੱਚ, ਜਿਹੜੇ ਸੱਤ ਸੌ ਨੜਿਨਵੇਂ ਦੇ ਵਿੱਚ ਕੋਟਾ ਡੋਰੀਆ ਦੇ ਦੁਪੱਟੇ ਵਾਲੀਆਂ ਕਲੈਕਸ਼ਨਾਂ ਮਿਲ ਜਾਣਗੀਆਂ। ਰੰਗ ਜਿਹੜੇ ਜਿਹੜੇ ਜਿੰਨਾ ਸੂਟਾਂ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਸ ਤੋਂ ਇਲਾਵਾ ਇਹਨਾਂ ਵਿੱਚ ਰੰਗ ਨਹੀਂ ਹੋਰ ਹੈਗੇ, ਇਹੀ ਰੰਗ ਨੇ ਜੋ ਇੱਥੇ ਤੁਹਾਨੂੰ ਮੈਂ ਡਿਸਪਲੇ ਕਰ ਦਿੱਤੇ ਨੇ। ਬਾਕੀ ਤੁਸੀਂ ਕੋਈ ਸੂਟ ਅਗਰ ਬਾਈ ਕਰਨਾ, ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੂਟ ਦਾ ਜ਼ਰੂਰ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨੀ ਹੈ, ਬਾਈ ਕਰਨਾ ਜਾਂ ਉਹਦੀ ਡਿਸਕ੍ਰਿਪਸ਼ਨ ਡਿਟੇਲ ਜੋ ਵੀ ਜਾਣਨਾ ਚਾਹੁੰਦੇ ਹੋ, ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦਿਆ ਕਰੋ। ਸਕਰੀਨਸ਼ੋਟ ਦੇ ਨਾਲ ਈਜ਼ੀ ਹੋ ਜਾਂਦਾ। ਅਤੇ ਜੇਕਰ ਤੁਸੀਂ ਸੂਟ ਜਿਹੜੇ ਆ ਕਿ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਡੇਲੀ ਸਟੇਟਸ ਦੇ ਲਈ ਤੁਸੀਂ ਮੈਨੂੰ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਅਫੋਰਡੇਬਲ ਰੇਟਾਂ ਵਾਲੀਆਂ ਨੇ। ਇਹ ਅੱਠ ਸੌ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਬਾਟਮ ਵੀ ਪ੍ਰਿੰਟਡ ਹੈ, ਕੁਛ ਬਾਟਮ ਜਿਹੜੇ ਬਹੁਤ ਪਲੇਨ ਆਉਣਗੇ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ। ਅਤੇ ਕੋਟਾ ਡੋਰੀਆ ਜਿਹੜਾ ਅੱਜ ਕੱਲ੍ਹ ਟਰੈਂਡ ਵਿੱਚ ਫੇਰ ਬਹੁਤ ਜ਼ਿਆਦਾ ਆ ਗਿਆ ਦੁਪੱਟੇ, ਉਹ ਕੋਟਾ ਡੋਰੀਆ ਦੇ ਦੁਪੱਟਿਆਂ ਨਾਲ ਇਹ ਜਿਹੜੇ ਸੂਟ ਆਏ ਨੇ। ਸੂਟ ਜਿਹੜੇ ਸਾਰੇ ਅਵੇਲੇਬਲ ਨੇ, ਤੁਸੀਂ ਬਾਈ ਕਰਨਾ। ਜੋ ਸੂਟਾਂ ਦੀ ਜਿੱਦਾਂ ਦੇ ਵੀ ਇੱਥੇ ਕਲਰ ਤੁਹਾਨੂੰ ਸ਼ੋਅ ਕੀਤੇ ਜਾ ਰਹੇ ਨੇ, same as it is colour ਆਉਣਗੇ, ਕਲਰ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। ਬਾਕੀ ਅਗਰ ਕਿਸੇ ਨੂੰ ਕਿਸੇ ਸੂਟ ਦੇ ਕਲਰ ਦੇ ਬਾਰੇ ਵਿੱਚ ਕੋਈ ਕਨਫਿਊਜ਼ਨ ਹੁੰਦੀ ਹੈ ਤਾਂ ਜਦੋਂ ਤੁਸੀਂ ਔਡਰ ਕਰਦੇ ਹੋ ਉਸ ਟਾਈਮ ਮੇਰੇ ਤੋਂ ਇੱਕ ਵਾਰੀ ਕਲਰ ਦਾ ਐਗਜ਼ੈਕਟ ਜਿਹੜਾ ਜੋ ਵੀ ਐਗਜ਼ੈਕਟ ਕਲਰ ਆਏਗਾ ਉਹ ਪੁੱਛ ਲਿਆ ਕਰੋ। ਪਾਰਟੀ ਵੇਅਰ ਸੂਟ ਹੈ, ਬਾਟਮ ਪਲੇਨ ਆਏਗਾ, ਕਲਰ ਇਹਦੇ ਵਿੱਚ ਦੋ ਆਉਣਗੇ। ਦੁਪੱਟਾ ਪਿਓਰ ਸ਼ਿਫੋਨ ਦਾ, ਗਲੇ 'ਤੇ ਜਿਹੜਾ ਹੈਂਡ ਵਰਕ ਹੋਇਆ ਹੈ ਅਤੇ ਜਿਹੜਾ ਸ਼ਰਟ ਹੈ ਬਹੁਤ ਪਿਆਰੇ ਡਿਜ਼ਾਈਨ ਨਾਲ ਬਣਾਈ ਗਈ ਹੈ। ਦੋ ਰੰਗਾਂ ਵਿੱਚ ਆਉਣਗੇ ਅਤੇ ਦੋਨੋਂ ਹੀ ਰੰਗ ਜਿਹੜੇ ਅਵੇਲੇਬਲ ਨੇ। ਆਲਮੋਸਟ ਪ੍ਰਿੰਟ ਸੇਮ ਹੈ, ਦੁਪੱਟੇ ਦਾ ਅਤੇ ਬਾਟਮ ਦਾ ਕਲਰ ਜਿਹੜਾ ਡਿਫਰੈਂਟ ਕਰਕੇ ਨਾਲ ਕੰਟਰਾਸਟ ਕਰ ਦਿੱਤਾ ਗਿਆ ਹੈ। ਸਾਰੇ ਸੂਟ ਜਿੰਨੇ ਵੀ ਵੀਡੀਓ ਵਿੱਚ ਐਡ ਕਰਦੀ ਹਾਂ, ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਅਫੋਰਡੇਬਲ ਰੇਟਾਂ ਦੇ ਵਿੱਚ ਆਉਣ। ਬਾਕੀ ਤੁਸੀਂ ਸੂਟ ਕੋਈ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ, ਉਸ ਨੰਬਰ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ, ਸੂਟ ਸਾਰੇ ਅਵੇਲੇਬਲ ਨੇ, ਸਾਰੇ ਰੰਗ, ਸਾਰੇ ਡਿਜ਼ਾਈਨ, ਸਾਰੇ ਪੈਟਰਨ ਜੋ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.